ਮੇਰੇ
ਅਸੀਂ ਆਪਦੇ ਸ਼ੂਜ਼ ਵਾਲੇ ਨਹੀਂ ਜਾਏਗਾ।
ਹਾਂਜੀ ਹਾਂਜੀ।
ਦੇਖੋ।
ਸਾਈਡ ਹੋ ਜੀ ਵੀਰ।
ਕੈਮਰਾਮੈਨ ਸਾਹਿਬ, ਥੋੜਾ ਪਿੱਛੇ ਵੀ ਦੇਖ ਲਓ ਯਾਰ।
ਜਿਹੜਾ ਉਹ ਫੋਰਸਸ ਦੇ ਵਿੱਚ ਬਣਾ ਸਕਣ।
ਸਰ, ਅੱਜ ਪਹਿਲ ਦਾ ਵੀ ਜਿਹੜੀ ਇਨੋਗ੍ਰੇਸ਼ਨ ਹੋਈ ਹੈਗੀ, ਪਹਿਲ ਇੱਕ ਬ੍ਰਾਂਡ ਬਣਦਾ ਜਾ ਰਿਹਾ, ਪ੍ਰਸ਼ਾਸਨ ਵੱਲੋਂ ਸ਼ੁਰੂਆਤ ਕੀਤੀ ਗਈ ਸੀ, ਤੁਹਾਡਾ ਜਿਹੜਾ ਡ੍ਰੀਮ ਮਿਸ਼ਨ ਸੀਗਾ ਤਾਂ
ਦੇਖੋ ਕੀ ਹੈ ਕਿ ਜਿਹੜਾ ਸਾਡਾ ਕਲਚਰ ਹੈ, ਜਿਹਦੇ ਵਿੱਚ ਫੁਲਕਾਰੀਆਂ, ਦਰੀਆਂ ਤੇ ਕੱਚੀ ਘਾਣੀ ਦਾ ਤੇਲ ਹੋ ਗਿਆ, ਚੱਪਲਾਂ, ਸਾਬਣ, ਪਹਿਲਾਂ ਅਸੀਂ ਰਿੰਡ ਤੋਂ ਸਾਬਣ ਬਣਾਉਂਦੇ ਹੁੰਦੇ ਸੀ, ਹਨਾ, ਉਹ ਚੀਜ਼ਾਂ ਖਤਮ ਹੋ ਗਈਆਂ ਸੀ ਤੇ ਸਾਡੀਆਂ ਲੇਡੀਜ਼ ਕੋਲ ਸਕਿੱਲ ਹੈਗਾ। ਸੋ ਅਸੀਂ ਹੁਣ ਸ਼ੁਰੂ ਕੀਤਾ ਸੀ ਅਸੀਂ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਤੋਂ, ਅਕਾਲਗੜ੍ਹ ਤੋਂ, ਤੇ ਉਹ ਤੋਂ ਬਾਅਦ ਮੈਨੂੰ ਵਧਾ ਲਿਆ ਤਾਂ ਸਾਡੇ ਕੋਲ ਪ੍ਰਾਈਵੇਟ ਸਕੂਲਾਂ ਦੀਆਂ ਵੀ ਹੁਣ ਸਾਡੇ ਕੋਲੇ ਪ੍ਰਾਈਵੇਟ ਸਕੂਲ ਕਾਮਯਾਬ ਰਿਹਾ, ਤਾਂ ਹੁਣ ਸਾਰੇ ਜ਼ਿਲ੍ਹਿਆਂ 'ਚ ਪੰਜਾਬ ਪੁਲਿਸ ਦੀਆਂ ਸਾਰੀਆਂ ਵਰਦੀਆਂ ਇਸ ਵਕਤ ਇਧਰੋਂ ਉਧਰੋਂ ਕਿਧਰੋਂ ਕਰਾਉਂਦੇ ਸੀ, ਅਸੀਂ ਆਪਣੇ ਪਿੰਡਾਂ ਦੇ ਵਿੱਚ ਲੇਡੀਜ਼ ਤੋਂ ਸਲਵਾ ਰਹੇ ਹਾਂ।
ਹਾਂਜੀ।
ਮੈਂ ਇਹ ਚਾਹੁੰਦਾ ਘਰ ਆਵੇ ਜਾਂ ਕਿਸਾਨ ਖੇਤੋਂ ਘਰ ਆਵੇ ਜਾਂ ਕੋਈ ਮੁਲਾਜ਼ਮ ਆਪਣੇ ਦਫ਼ਤਰ ਚੋਂ ਘਰ ਆਵੇ, ਤਾਂ ਉਹਦੇ ਆਉਂਦਿਆਂ ਤੱਕ ਉਹਦੀ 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 ਘਰਵਾਲੀ ਜਾਂ ਉਹਦੀ ਮਾਂ, ਕਬੀਲਦਾਰੀ ਜਿਹੜੀ ਹੈ ਉਹ ਲੀਹ ਤੇ ਰਹਿੰਦੀ ਹੈ। ਚਾਈਨਾ ਦੀ ਜੇ ਆਪਾਂ ਗੱਲ ਕਰਦੇ ਹਾਂ ਨਾ, ਤਾਂ ਚਾਈਨਾ ਦੇ ਵਿੱਚ ਪਿੰਡਾਂ ਦੇ ਵਿੱਚ ਕੋਈ ਲੇਡੀਜ਼ ਜਿਹੜੇ ਨੇ ਉਹ ਵਿਹਲੀਆਂ ਨਹੀਂ ਹੈਗੀਆਂ। ਕੋਈ ਮਿੱਕੀ ਮਾਊਸ ਬਣਾ ਰਿਹਾ, ਕੋਈ ਬਾਰਬੀ ਡਾਲ ਬਣਾ ਰਿਹਾ, ਖਿਡੌਣੇ ਬਣਾ ਰਿਹਾ, ਹੋਰ ਬਹੁਤ ਸਾਰਾ ਸਮਾਨ ਜਿੰਨਾ ਜਿਹੜਾ ਚਾਈਨਾ ਤੋਂ ਬਣਦਾ। ਲਾਉਣੇ ਕਿ ਸੜਕ ਤੇ ਨਾ ਉਹ ਮਹੀਨੇ 'ਚ ਦੋ ਵਾਰ ਉਹਨੂੰ ਤਾਂ ਕਿ ਲੋਕ ਖਰੀਦ ਕੇ ਲੈ ਕੇ ਜਾਣ।
ਅੱਜ ਉਸ ਦੀ ਸ਼ੁਰੂਆਤ ਹੋਈ ਹੈ।
ਹਾਂ, ਮੈਂ ਮੈਨੂੰ ਨਹੀਂ ਲੱਗਦਾ ਕਿ ਘੰਟਾ ਜਾਂ ਦੋ ਘੰਟੇ ਉਸ ਲੋਕ ਜਿਹੜੇ ਨੇ, ਕਿਉਂਕਿ ਅੱਜ ਕੱਲ੍ਹ ਆਰਗੈਨਿਕ ਚੀਜ਼ਾਂ ਕਿੱਥੇ ਮਿਲਦੀਆਂ। ਸੋ ਇਹਨੂੰ ਅਸੀਂ ਹੋਰ ਨਵੇਂ ਪ੍ਰੋਜੈਕਟ, ਹੋਰ ਵੀ ਸਮਾਨ ਬਣਾ ਕੇ, ਦਰੀਆਂ, ਚਾਦਰਾਂ, ਜਿਹੜਾ ਕਲਚਰ ਅੱਜ ਜੇ ਮੈਂ ਤੁਹਾਨੂੰ ਦੱਸਾਂ, ਮੋਹਾਲੀ ਏਅਰਪੋਰਟ ਦੇ ਅੰਦਰ ਉੱਥੇ ਸਭ ਤੋਂ ਵੱਧ ਵਿਕਰੀ ਉੱਥੇ ਉਸ ਦੁਕਾਨ ਦੀ ਹੈ, ਕਿਉਂਕਿ ਲੋਕ ਲੈ ਕੇ ਜਾਣਾ ਚਾਹੁੰਦੇ ਪੰਜਾਬ ਦੇ। ਅਸੀਂ ਹੁਣ ਫੁਲਕਾਰੀਆਂ ਨੂੰ ਫਰੇਮ ਵੀ ਕਰਤਾ ਤਾਂ ਕਿ ਜਿਹੜਾ ਕਿ ਐਂ ਪਿਆ ਸੀਗਾ, ਉਹੀ ਲੇਡੀਜ਼ ਪਿੰਡਾਂ 'ਚ ਕੰਮ ਕਰਨਗੀਆਂ ਤੋਂ ਆਹ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਮਿਨੀਮਮ ਇਨਕਮ ਹੋਊਗੀ ਮਹੀਨੇ ਦੀ, ਲੱਖ ਤੱਕ ਵੀ, ਲੱਖ ਤੋਂ ਵੱਧ ਵੀ ਜਾ ਸਕਦੀ ਹੈ ਜੋ
ਕਾਫੀ ਚੀਜ਼ਾਂ ਊਧਮ ਸਿੰਘ ਦੇ ਨਾਲ ਜਿਹੜੀਆਂ, ਜਿਵੇਂ ਰਿਵਾਲਵਰ ਹੋ ਗਿਆ, ਉਹਦੀ ਕਾਫੀ ਜਿਹੜੀਆਂ ਕੀਤੀ ਜਾ ਚੁੱਕੀ ਹੈ ਸਾਰਾ ਕੁਝ।
ਇਹਦੇ ਵਾਸਤੇ ਮੈਂ ਕੀਤੀ ਮੈਂ ਪਾਰਲੀਮੈਂਟ ਵੀ ਆ ਕੇ ਭਾਰਤ ਰਤਨ ਦੀ ਗਰਿਮਾ ਦੇਸ਼ ਨੂੰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ ਉਹਨਾਂ ਨੂੰ ਭਾਰਤ ਰਤਨ ਦੇ ਦੋਗੇ ਤਾਂ ਭਾਰਤ ਰਤਨ ਦੀ ਇੱਜ਼ਤ ਵਧੂਗੀ। ਉਹ ਤਾਂ ਹੈਗੇ ਹੀ ਨੇ ਪਹਿਲੇ ਭਾਰਤ ਦੇ ਰਤਨ, ਉਹਨਾਂ ਨੂੰ ਕੋਈ ਜੇ ਨਹੀਂ ਵੀ ਦੋਗੇ ਉਹਨਾਂ ਦੀ ਕੋਈ ਇੱਜ਼ਤ ਸਾਡੇ ਦਿਲ 'ਚ ਘਟਣਾ ਨਹੀਂ। ਪਰ ਬਾਈ ਬਾਈ ਸਾਲ ਬਦਲੇ ਦੀ ਅੱਗ ਨੂੰ ਬਾਲ ਕੇ ਰੱਖਣਾ ਕੋਈ ਛੋਟੀ ਮੋਟੀ ਗੱਲ ਨਹੀਂ ਜੀ। ਜੋ ਜਾ ਕੇ ਉੱਥੇ ਬਦਲਾ ਲੈ ਕੇ ਔਰ ਕਹਿ ਦੇਣਾ ਕਿ ਮੇਰਾ ਕੰਮ ਹੋ ਗਿਆ ਜੀ, ਤੁਸੀਂ ਮੈਨੂੰ ਗ੍ਰਿਫਤਾਰ ਕਰ ਲਓ। ਸੋ ਇਹ ਜਿਹੀਆਂ ਕਿਤੇ ਮੁਸਾਫ, ਸੋ ਅਸੀਂ ਤਾਂ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ ਕਿ ਕਿਤੇ ਜੰਪ
ਓਲੰਪਿਕ ਦਾ
ਤੇ ਵੀਹ ਮੈਡਲ ਲੈ ਕੇ ਆਏ ਨੇ ਬੱਤੀ ਚੋਂ ਏਸ਼ੀਆ 'ਚ। ਇਸ ਵਾਰ ਵੀ ਮੈਂ ਲਿਖਾ ਤੇ ਹਾਕੀ ਟੀਮ ਜੋ ਦਸ ਪੰਜਾਬ ਦੇ ਨੇ, ਹਾਕੀ ਕੈਪਟਨ ਹੈ ਗੁਰਜੰਟ ਹੈ, ਸ਼ਮਸ਼ੇਰ ਹੈ, ਹਨਾ। ਤੇ ਮਤਲਬ ਕਿੰਨਾ ਆਪ ਵੀ ਪੈਸੇ, ਉਹ ਕਮ ਸੇ ਕਮ ਉਹ ਬੂਟ ਤਾਂ ਲੈ ਲਓ ਨਾ, ਇਹਨਾਂ ਨੂੰ ਪਾ ਕੇ ਭੱਜਣਾ। ਇੱਥੇ ਨੰਗੇ ਪੈਰੀ ਸੂਇਆਂ ਦੀਆਂ ਪਗੜੀਆਂ ਕਰਨਗੇ ਉਹਨਾਂ ਨਾਲ, ਜਦੋਂ ਸ਼ੂ ਨਹੀਂ ਹੈ ਉਹਨਾਂ ਦੇ ਕੋਲ ਇੱਥੇ ਪ੍ਰੋਪਰ, ਫਿਰ ਤੇ ਤਾਂ ਲਓ ਨਾ ਜਿਹਤੇ ਪ੍ਰੈਕਟਿਸ ਕਰਨੀ ਹੈ। ਮਿੱਟੀ ਤੇ ਪ੍ਰੈਕਟਿਸ ਕਰਦੇ ਆ ਕੁਸ਼ਤੀ ਦੀ, ਉੱਥੇ ਗੱਦਿਆਂ ਤੇ ਹੈ, ਤੇ ਜਦੋਂ ਉੱਥੇ ਜਾਂਦੇ ਆ ਤਾਂ ਗ੍ਰਿਪ ਹੀ ਨਹੀਂ ਬਣਦੀ ਉਹ। ਸੋ ਅਸੀਂ ਪਹਿਲਾਂ ਦੇ ਰਹੇ ਹਾਂ, ਮੈਡਲ ਜਿੱਤਣ ਤੋਂ ਬਾਅਦ ਤਾਂ ਦੇਣੇ ਹੀ ਦੇਣੇ, ਪਰ ਮੈਡਲ ਜਿੱਤਣ ਜੋਗੇ ਤਾਂ ਬਣਾ ਲਈਏ ਨਾ। ਦੇਸ਼ ਨੂੰ ਮਾਣ ਹੁੰਦਾ। ਸਭ ਪੰਜਾਬ ਸਪੋਰਟਸ ਦੀ ਹੱਬ ਹੈ ਹਾਕੀ ਦੀ, ਹਨਾ। ਸਾਡੇ ਬੱਚੇ ਹੁਣ ਨਵੀਆਂ, ਈਵਨ ਰੋਇੰਗ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਮੁੰਡੇ ਰੋਇੰਗ ਦੇ ਵਿੱਚ ਜਿਹੜੇ ਨੇ ਉਹ ਕਮਾਲਾਂ ਕਰ ਰਹੇ ਨੇ। ਸੋ ਕੋਈ ਏਦਾਂ ਦੀ ਸਪੋਰਟਸ ਹੈ ਨਹੀਂ ਪੰਜਾਬ ਦੇ ਵਿੱਚ ਜਿ ਜਿ 'ਚ ਅਸੀਂ ਮੱਲਾਂ ਨਾ ਮਾਰੀਆਂ। ਹੁਣ ਤਾਂ ਸਾਡਾ ਬਜਟ ਬਣਦਾ ਬਣਦਾ ਬਜਟ ਸਾਨੂੰ ਮਿਲ ਜੇ, ਅਸੀਂ ਹੋਰ ਵੀ ਦੇਸ਼ ਦਾ ਨਾਮ ਉੱਚਾ।
ਮਾਨ ਸਾਹਿਬ, ਜਿਵੇਂ ਸਕੂਲਾਂ ਦੀ ਗੱਲ ਕੀਤੀ ਜਾਵੇ, ਤੁਸੀਂ ਖੇਡਾਂ ਨਾਲ ਸੰਬੰਧਿਤ ਗੱਲ ਕੀਤੀ ਹੈ, ਖੇ- ਸਕੂਲਾਂ ਦੇ ਵਿੱਚ ਜਿਹੜੇ ਪੀਟੀਆਈ ਡੀਪੀਆਈ ਮਾਸਟਰ ਨੇ ਉਹਨਾਂ ਦੀ ਬੜੀ ਘਾਟ ਹੈ। ਆਉਣ ਵਾਲੇ ਟਾਈਮ
ਆਉਣ ਵਾਲੇ ਦਿਨਾਂ ਨਹੀਂ ਕਰਦਾ ਜੀ, ਪੀਟੀਆਈ ਦੀ ਪੋਸਟ ਹੀ ਖਤਮ ਕਰਤੀ। ਜਾ ਕੇ ਪੀਟੀ ਮਾਸਟਰ ਇਕੱਠੇ ਕਰ ਦਿੰਦਾ ਸਾਰਿਆਂ ਨੂੰ, ਹੈ ਜੀ, ਔਰ ਪੀਟੀ ਕਰਾਉਂਦੇ ਸੀ ਸਵੇਰੇ।
ਸਕੂਲ ਬਣ ਤਾਂ ਸਾਨੂੰ ਮਾਸਟਰ ਵੀ ਚਾਹੀਦੇ ਆ, ਸਾਨੂੰ ਕਲਰਕ ਵੀ ਚਾਹੀਦੇ ਆ, ਸਾਨੂੰ ਸਟਾਫ ਫੋਰਸ ਇੱਕ ਉਹ ਵੀ ਚਾਹੀਦੇ, ਚਪੜਾਸੀ ਵਗੈਰਾ ਵੀ ਚਾਹੀਦੇ ਆ। ਫਿਰ ਅਸੀਂ ਇੱਕ ਕੈਂਪਸ ਮੈਨੇਜਰ ਰੱਖਣ ਲੱਗੇ। ਹੈਡਮਾਸਟਰ ਨੂੰ ਪੜ੍ਹਾਈ ਦੀ ਚਿੰਤਾ ਹੋਵੇ, ਹੈਡਮਾਸਟਰ ਨੂੰ ਇਹ ਨਾ ਚਿੰਤਾ ਹੋਵੇ ਕਿ ਬਾਥਰੂਮ ਦੇ ਵਿੱਚ ਟੂਟੀਆਂ ਨਹੀਂ ਚੱਲਦੀਆਂ, ਫਲਾਣਾ।
ਮਾਨ ਸਾਹਿਬ, ਇੱਕ ਅੰਮ੍ਰਿਤਾ ਭਾਰਤ ਸਟੇਸ਼ਨ ਦੇ ਤਹਿਤ ਸੰਗਰੂਰ ਦਾ ਸਟੇਸ਼ਨ ਹੈ ਜਿਹੜਾ ਤੀਹ ਕਰੋੜ ਦਾ ਬਜਟ ਹੈ, ਪਰ ਉੱਥੇ ਜਿਹੜਾ ਜੇ ਗੱਲ ਕਰੀਏ ਇੱਕ ਸੌ ਚੌਵੀ ਸਾਲ ਹੋ ਗਏ ਸਟੇਸ਼ਨ ਬਣੇ ਨੂੰ, ਪਰ ਹੁਣ ਤੇ ਜੀ ਆਰ ਰਹੀ ਹੈ। ਹੁਣ ਤੀਹ ਕਰੋੜ ਦੇ ਬਜਟ 'ਚ ਕਿਵੇਂ ਦੇਖਦੇ ਹੋ ਕਿ ਇੱਕ ਸੌ ਚੌਵੀ ਸਾਲ ਦੇ ਮੁਕਾਬਲੇ?
ਚਲੋ ਹੁਣ ਰਵਨੀਤ ਬਿੱਟੂ ਰੇਲਵੇ ਰਾਜ ਮੰਤਰੀ ਹੈ, ਧੂਰੀ ਦਾ ਆਰਓਬੀ ਹੈ ਜੀ, ਧੂਰੀ ਦਾ ਜਿਹੜਾ ਪੁਲ ਹੈ ਉਹ ਅੰਦਰ ਜਿਹੜਾ ਸ਼ਹਿਰ ਦੇ ਪੁਲ ਵੀ ਬਣਾਉਣਾ, ਥੱਲੇ ਇਹ ਕਹਿੰਦਾ ਫਾਟਕ ਬੰਦ ਕਰੋ, ਫਾਟਕ ਬੰਦ ਨਾਲ ਬਾਜ਼ਾਰ ਬੰਦ ਹੁੰਦਾ ਸਾਰਾ। ਇਹ ਕਿਉਂ ਨਹੀਂ ਰੂਲ ਚੇਂਜ ਹੋ ਸਕਦਾ ਕਿ ਉੱਪਰ ਦੀ ਜਿਹੜਾ ਉਹ ਗੱਡੀਆਂ ਜਿਹਨਾਂ ਨੇ ਧੂਰੀ ਨਹੀਂ ਖੜਨਾ ਉਹ ਤਾਂ ਲੰਘ ਜਾਣ ਤੇ ਥੱਲੇ ਜਿਹਨਾਂ ਨੇ ਬਾਜ਼ਾਰ ਜਾਣਾ ਬਾਜ਼ਾਰ ਚ ਆ ਜਾਣ। ਸੋ ਪਤਾ ਨਹੀਂ ਕਿਸ ਤਰ੍ਹਾਂ ਦੇ ਰੂਲ ਬਣਾ ਰੱਖੇ ਨੇ। ਮੈਂ ਲੰਘਾ ਗੱਲ, ਪਰ ਜੇ ਹੁਣ ਸ਼ਹਿਰ ਹੈ ਕੋਈ ਧੂਰੀ ਵਰਗਾ ਕਸਬਾ, ਜੇ ਇੱਕ ਬਣਾਉਣੇ ਉੱਥੇ, ਸੋ ਰੇਲਵੇ ਨਾਲ ਸੰਬੰਧਿਤ ਮੁਸ਼ਕਲਾਂ ਨੇ, ਉਹ ਆਉਣ ਵਾਲੇ ਦਿਨਾਂ 'ਚ ਮਿਨਿਸਟਰ ਸਾਹਿਬ ਨੇ।
ਰਵਨੀਤ ਬਿੱਟੂ ਇੱਕ ਬਿਆਨ ਦੇ ਕੇ ਗਏ ਨੇ ਕਿ ਜਿਹੜਾ ਮਾਨ ਸਾਹਿਬ ਨੇ ਬਿਆਨ ਦਿੱਤਾ ਨਹਿਰ ਬਣਾਉਣ ਵਾਸਤੇ, ਉਹ ਇੱਕ ਜੁਮਲਾ ਹੈ। ਕੀ ਕਹਿਣਾ ਚਾਹੁੰਦੇ?
ਹਾਂ, ਕੀ ਕਹਿ ਸਕਦੇ ਹਾਂ, ਜਦੋਂ ਬਣ ਗਈ ਉਦੋਂ ਉਹ ਤੋਂ ਬਾਅਦ ਪੁੱਛ ਲੈ ਫਿਰ ਉਹਨਾਂ ਨੂੰ, ਹੋਰ ਕੀ ਕਰੀਏ। ਪੱਚੀ ਸੌ ਕਿਊਸਕ ਪਾਣੀ ਜਾਊਗਾ, ਇੱਕ ਸੌ ਉਣੰਜਾ ਕਿਲੋਮੀਟਰ ਲੰਬਾਈ ਹੈ, ਪੰਜ ਸੌ ਇੱਕੀ ਮੋਗੇ ਹੋਣਗੇ, ਸਾਢੇ ਬਾਰਾਂ ਫੁੱਟ ਡੂੰਘਾਈ ਹੈ, ਪੰਜਾਹ ਪੰਜਾਹ ਫੁੱਟ ਚੌੜੀ ਹੈ। ਬਿਲਕੁਲ ਉੱਥੋਂ ਚੱਲ ਕੇ ਨਾ ਆਪਣਾ ਹਰੀਕੇ ਪੱਤਨ ਤੋਂ ਬਿਲਕੁਲ ਰਾਜਸਥਾਨ ਦੇ ਬਾਰਡਰ ਤੇ ਚੱਲ ਖਤਮ ਹੋ ਜੂਗੀ। ਨਾ ਹੋਈ ਨਹੀਂ। ਫਿਰ ਇਹ ਤਾਂ ਕਹਿੰਦੇ ਸੀ ਨੌਕਰੀ ਨਹੀਂ ਦੇ ਸਕਦੇ, ਤਰਤਾਲੀ ਹਜ਼ਾਰ ਦਿੱਤੀਆਂ ਫਿਰ। ਇਹ ਤਾਂ ਕਹਿੰਦੇ ਸੀ ਐਂ ਕਿਵੇਂ ਕਰ ਦੋਗੇ ਤੁਸੀਂ ਕਿ ਟੋਲ ਪਲਾਜ਼ੇ ਕਿਵੇਂ ਬੰਦ ਕਰ ਦੋਗੇ? ਸਤਾਰਾਂ ਟੋਲ ਪਲਾਜ਼ੇ ਬੰਦ ਕਰ। ਇੱਕ ਤਾਂ ਜਿਹੜਾ ਇੱਥੇ ਹੈ ਆਹ ਹੁਣ ਕੀ ਉਹਦਾ ਨਾਮ ਮਲੇਰਕੋਟਲਾ। ਹਾਂ, ਉਹਨਾਂ ਦਾ ਬੋਲਣਾ ਕੰਮ ਹੈ, ਪਰ ਜਦੋਂ ਕੰਮ ਹੋ ਗਿਆ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ, ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਨਹਿਰ ਬਣ ਰਹੀ ਹੈ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਪਹਿਲਾਂ ਕਿਉਂ ਨਹੀਂ ਕਿਸੇ ਨੇ ਸੋਚਿਆ? ਮੈਂ ਕਿਹਾ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ ਉਹਨਾਂ ਨੂੰ ਜਾਂਦੀਆਂ ਨੇ, ਇੱਕ ਇੱਕ ਮਿੰਟ ਪਿੱਛੇ ਵੀ ਲੜਾਈਆਂ ਹੋ ਜਾਂਦੀਆਂ ਨੇ ਪਾਣੀ ਪਿੱਛੇ ਨਾ। ਸੋ ਅਸੀਂ ਸਾਡਾ ਪਾਣੀ ਹੈ, ਅਸੀਂ ਆਪਦੇ ਪਾਣੀ ਨੂੰ ਕਿਉਂ ਨਾ ਇਸਤੇਮਾਲ ਕਰੀਏ? ਦੋ ਲੱਖ ਏਕੜ ਜਿਹੜੀ ਜ਼ਮੀਨ ਹੈ ਉਹਨੂੰ ਸਿੰਚਾਈ ਵਾਲਾ ਪਾਣੀ ਮਿਲੂਗਾ। ਇੱਧਰਲੇ ਪਾਸੇ ਮਾਲਵਾ ਨਹਿਰ ਹੋ ਜੂ, ਵਿਚਾਲੇ ਹੈਗੀ ਹੈ ਗੰਗ ਕਨਾਲ, ਇੰਦਰਾ ਗਾਂਧੀ ਕਨਾਲ ਵੀ ਕਹਿ ਦਿੰਦੇ ਹਾਂ, ਕਹਿੰਦੇ ਉਹ 'ਚ ਪੰਜ ਹਜ਼ਾਰ ਕਿਊਸਕ ਜਾਂਦਾ। ਉਹਦੇ ਚੋਂ ਕਿਰਲੋਸਕਰ ਦੇ ਪੰਪਾਂ ਨਾਲ ਚੱਕ ਕੇ ਇਧਰਲੇ ਪਾਸੇ ਪਾਣੀ ਸੁੱਟਦੇ ਆ, ਉਹ ਬਿਜਲੀ ਬਚੂਗੀ। ਨਾਲੇ ਪਰਲੇ ਪਾਸੇ ਵਾਲਾ ਪਾਣੀ ਪਰਲੇ ਪਾਸੇ, ਫਾਜ਼ਿਲਕਾ ਵਾਲੇ ਪਾਸੇ। ਅਸੀਂ ਕੰਮ ਉਹੀ ਕਰਦੇ ਆ ਜਿਹੜਾ ਕਰ ਸਕਦੇ ਆ, ਜਿਹੜਾ ਨਹੀਂ ਕਰ ਸਕਦੇ। ਪਲੈਨਿੰਗ ਜਿਹੜੀ ਹੈ ਪ੍ਰੋਪਰ ਹੋ ਗਈ ਹੈ, ਹੁਣ ਗਿਣਤੀ ਮਿਣਤੀ ਚੱਲ ਰਹੀ ਹੈ। ਕੁਝ ਜ਼ਮੀਨ ਰਾਜਸਥਾਨ ਤੋਂ ਵੀ ਲੈਣੀ ਪੈਣੀ ਹੈ, ਕਿਉਂਕਿ ਉਹਨਾਂ ਨੇ ਅਕਵਾਇਰ ਕੀਤੀ ਹੋਈ ਹੈ ਉਸ ਵੇਲੇ ਜਦੋਂ ਆਪਦੀ ਨਹਿਰ ਬਣਾਉਣੀ ਸੀ, ਉਹ ਵੀ ਕਰ ਲਾਂਗੇ।
ਠੀਕ ਹੈ।
ਰਾਜਪਾਲ ਸਾਹਿਬ ਵੀ ਹੁਣ ਤਾਂ ਰਾਜਸਥਾਨ ਦੇ ਆ ਗਏ।
ਠੀਕ ਹੈ।
ਹੈਂ, ਸੋ ਚੰਗੇ ਸੰਬੰਧ ਰਹਿਣਗੇ। ਅੱਜ ਸਹੁੰ ਚੁੱਕੀ ਉਹਨਾਂ ਨੇ ਤੇ ਮਿਲ ਕੇ ਕੰਮ ਕਰਾਂਗੇ ਪੰਜਾਬ ਦੀ ਤਰੱਕੀ ਵਾਸਤੇ।
Thank you.
ਠੀਕ ਹੈ।